ਮਾਨਯੋਗ ਸਪੀਕਰ ਸਾਹਿਬ, ਪੰਜਾਬ ਦੇ ਲੋਕ ਦੁਨੀਆ ਭਰ ਵਿੱਚ ਘੁੰਮਦੇ ਨੇਗੇ। ਪੰਜਾਬੀ ਪੂਰੀ ਦੁਨੀਆ ਦੇ ਅੰਦਰ ਜਾਣੇ ਜਾਂਦੇ ਨੇ। ਉਹ ਯੂਰਪ ਦੀ ਗੱਲ ਕਰੀਏ, ਅਮਰੀਕਾ ਦੀ ਗੱਲ ਕਰੀਏ, ਆਸਟ੍ਰੇਲੀਆ ਦੀ ਗੱਲ ਕਰੀਏ ਜਾਂ ਹੋਰਨਾਂ ਦੇਸ਼ਾਂ ਦੀ ਗੱਲ ਕਰੀਏ, ਤੁਸੀਂ ਦੇਖੋਗੇ ਕਿ ਜਿੱਥੇ ਵੀ ਤੁਸੀਂ ਜਾਂਦੇ ਹੋ, ਦੇਖਦੇ ਹੋ ਕਿ ਪੰਜਾਬੀ ਤੁਹਾਨੂੰ ਮਿਲਣਗੇ। ਉਹਨਾਂ ਦੀਆਂ ਸੜਕਾਂ ਜੇ ਆਪਾਂ ਗੱਲ ਕਰੀਏ, ਉਹਨਾਂ ਸ਼ਹਿਰਾਂ ਦੀ ਸੜਕਾਂ ਬਹੁਤ ਵਧੀਆ ਸਨ ਉਹਨਾਂ ਦੇਸ਼ਾਂ ਦੀਆਂ, ਪਰ ਇਹ ਗੱਲ ਸਾਡੇ ਪੰਜਾਬ ਜਾਂ ਭਾਰਤ ਦੇ ਸ਼ਹਿਰਾਂ ਵਿੱਚ ਦੇਖਣ ਨੂੰ ਨਹੀਂ ਮਿਲਦੀ। ਅਸੀਂ ਵਿਦੇਸ਼ਾਂ ਦੀਆਂ ਜਿਹੜੀਆਂ ਸੜਕਾਂ ਦੇਖਦੇ ਹਾਂ, ਉਹ ਲੇਨਾਂ ਦੀ ਸਪਸ਼ਟ ਮਾਰਕਿੰਗ ਨਾਲ ਉੱਚ ਗੁਣਵੱਤਾ ਦੀਆਂ ਬਣੀਆਂ ਹੁੰਦੀਆਂ ਹਨ। ਪੈਦਲ ਚੱਲਣ ਵਾਲਿਆਂ ਅਤੇ ਸਾਈਕਲ ਸਵਾਰਾਂ ਲਈ ਰੁਕਾਵਟ ਰਹਿਤ ਜਗ੍ਹਾ ਹੁੰਦੀ ਹੈ। ਚਾਰੇ ਪਾਸੇ ਹਰਿਆਲੀ ਅਤੇ ਲੈਂਡਸਕੇਪਿੰਗ ਹੈ ਅਤੇ ਹੋਰ ਸਾਰੀਆਂ ਸਹੂਲਤਾਂ ਲਈ ਪ੍ਰੋਪਰ ਪਲਾਨਿੰਗ ਕੀਤੀ ਹੁੰਦੀ ਹੈ, ਜਿਵੇਂ ਕਿ ਬੈਂਚ, ਸਟਰੀਟ ਲਾਈਟਾਂ, ਬੱਸ ਸਟੈਂਡ ਆਦਿ। ਸਾਡੇ ਵਿੱਚ ਬਹੁਤ ਸਾਰੇ ਹੈਰਾਨ ਹੁੰਦੇ ਹਨ ਕਿ ਸਾਡੇ ਸ਼ਹਿਰਾਂ ਵਿੱਚ ਇਹ ਸੁਵਿਧਾਵਾਂ ਮੁਹੱਈਆ ਕਿਉਂ ਨਹੀਂ ਕੀਤੀਆਂ ਜਾ ਸਕਦੀਆਂ। ਭਾਰਤ ਵਿੱਚ ਦੁਨੀਆ ਦੇ ਸਭ ਤੋਂ ਵੱਧ ਇੰਜੀਨੀਅਰ ਸਭ ਤੋਂ ਵੱਧ ਇੰਜੀਨੀਅਰ ਸਰ ਆਰਕੀਟੈਕਚਰ ਭਾਰਤ 'ਚ ਹਨ, ਪਰ ਸਾਡੀਆਂ ਸੜਕਾਂ ਕਿੰਨੀਆਂ ਖਰਾਬ ਹਨ? ਜਵਾਬ ਸਿਰਫ ਸਿੰਪਲ ਹੁੰਦਾ ਕਿ ਨਹੀਂ। ਸੋ ਇਹਦੇ ਵਿੱਚ ਕੀ ਆ ਕਿ ਨਾ ਨੀਅਤ ਸੀ ਇਹਨਾਂ ਲੋਕਾਂ ਦੀ, ਨਾ ਹੀ ਇਹਨਾਂ ਦੀ ਕੋਈ ਨੀਤੀ ਸੀ। ਸਰ, ਮੈਂ ਬੜੇ ਮਾਣ ਨਾਲ ਐਲਾਨ ਕਰਨਾ ਕਰਦਾ ਸਰ ਕਿ ਸਾਡੀ ਸਰਕਾਰ ਨੇ ਪੰਜਾਬ ਭਰ ਦੇ ਸ਼ਹਿਰਾਂ ਵਿੱਚ ਵਿਸ਼ਵ ਪੱਧਰੀ ਸੜਕਾਂ ਬਣਾਉਣ ਦਾ ਇਤਿਹਾਸਕ ਫੈਸਲਾ ਲਿਆ। ਅਸੀਂ ਪਹਿਲੇ ਪੜਾਅ ਵਜੋਂ ਸਰ ਚਾਰ ਸ਼ਹਿਰ ਲੁਧਿਆਣਾ, ਅੰਮ੍ਰਿਤਸਰ ਸਾਹਿਬ, ਜਲੰਧਰ ਅਤੇ ਐਸਐਸ ਨਗਰ ਮੋਹਾਲੀ ਵਿੱਚ ਲਗਭਗ ਪੰਜਾਹ ਕਿਲੋਮੀਟਰ ਵਿਸ਼ਵ ਪੱਧਰੀ ਸੜਕਾਂ ਦਾ ਨਿਰਮਾਣ ਕਰਾਂਗੇ। ਇਹਨਾਂ ਸ਼ਹਿਰਾਂ ਵਿੱਚ ਸਰ ਇਹਨਾਂ ਸ਼ਹਿਰਾਂ ਵਿੱਚ ਸਭ ਤੋਂ ਪ੍ਰਮੁੱਖ ਸੜਕਾਂ ਦੇ ਹਿੱਸੇ ਜਿਹੜੇ ਉਹ ਸ਼ਾਮਲ ਹੋਣਗੇ, ਜੋ ਸਥਾਨਕ ਨਿਵਾਸੀਆਂ ਤੇ ਸੈਲਾਨੀਆਂ ਦੁਆਰਾ ਅਕਸਰ ਵਰਤੇ ਜਾਂਦੇ ਹਨ। ਸਰ, ਮੈਂ ਬੜੇ ਮਾਣ ਨਾਲ ਐਲਾਨ ਕਰਦਾ ਹਾਂ ਕਿ ਸਾਡੀ ਸਰਕਾਰ ਨੇ ਪੰਜਾਬ ਭਰ ਦੇ ਸ਼ਹਿਰਾਂ ਵਿੱਚ ਵਿਸ਼ਵ ਪੱਧਰੀ ਸੜਕਾਂ ਬਣਾਉਣ ਦਾ ਇਤਿਹਾਸਕ ਫੈਸਲਾ ਲਿਆ ਹੈ। ਪਹਿਲੇ ਪੜਾਅ ਵਿੱਚ ਅਸੀਂ ਅਗਲੇ ਸਾਲ ਦੇ ਚਾਰ ਸ਼ਹਿਰਾਂ ਦੀ ਜਿਵੇਂ ਜ਼ਿਕਰ ਕੀਤਾ ਸਰ, ਮੋਹਾਲੀ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਪੰਜਾਹ ਕਿਲੋਮੀਟਰ ਸੜਕਾਂ ਬਣਾਵਾਂਗੇ ਸਰ। ਇਹਨਾਂ ਵਿੱਚੋਂ ਸਰ ਮੈਂ ਸੂਚੀ ਜਿਹੜੀ ਕਿਹੜੇ ਕਿਹੜੀਆਂ ਸੜਕਾਂ ਹੋਣਗੀਆਂ, ਉਹ ਵੀ ਸਰ ਮੈਂ ਸਦਨ ਦੇ ਸਾਹਮਣੇ ਰੱਖਣਾ ਚਾਹੁੰਦਾਗਾ। ਜੇ ਮੈਂ ਲੁਧਿਆਣਾ ਦੀ ਗੱਲ ਕਰਾਂ, ਪੁਰਾਣਾ ਜੀਟੀ ਰੋਡ ਸ਼ੇਰਪੁਰ ਚੌਂਕ ਤੋਂ ਬੁੱਢਾ ਨਾਲਾ, ਚੌੜਾ ਬਾਜ਼ਾਰ, ਘੁਮਾਰ ਮੰਡੀ ਲੁਧਿਆਣਾ, ਲੁਧਿਆਣਾ road, Malhar road, K I P S market road loop, ਫਫਾਰਾ ਚੌਂਕ ਤੋਂ ਆਰਤੀ ਸਿਨੇਮੇ ਤੱਕ, ਇਹ ਸਰ ਜਿਹੜੀਆਂ ਸੜਕਾਂ ਨੇ ਲੁਧਿਆਣੇ ਦੀਆਂ ਰਹਿਣਗੀਆਂ। ਜੇ ਮੈਂ ਅੰਮ੍ਰਿਤਸਰ ਸਾਹਿਬ ਦੀ ਗੱਲ ਕਰਾਂ, ਮਜੀਠਾ ਰੋਡ ਮਜੀਠਾ ਰੋਡ ਜੰਗਲਾਤ ਚੌਂਕ ਤੋਂ ਗੁਰੂ ਨਾਨਕ ਹਸਪੀਟਲ, ਕੋਰਟ ਰੋਡ ਰਿਆਲਟੋ ਚੌਂਕ ਤੋਂ ਕੁਈਨਜ਼ ਰੋਡ ਤੱਕ ਸਰ, ਹਾਲ ਗੇਟ ਦੇ ਬਾਹਰ ਸ਼ੁਭਮ ਰੋਡ, ਸਰਕੂਲਰ ਰੋਡ ਜਿਹਨੂੰ ਕਹਿੰਦੇ ਨੇ, ਸਾਰੇ ਗੇਟਾਂ ਨੂੰ ਜੋੜਦੀ ਹੈ sir, race course road Dasaundha Singh road ਤੋਂ ਲਾਰੈਂਸ ਰੋਡ ਤੋਂ ਕਪੂਰ ਰੋਡ ਸਰ। ਇਸੇ ਤਰ੍ਹਾਂ ਗੋਲਬਾਗ ਰੋਡ, ਗੋਲਬਾਗ ਰੋਡ ਤੋਂ ਬਾਅਦ ਸਰ ਜੀਟੀ ਰੋਡ ਜਿਹਨੂੰ ਆਪਾਂ ਭੰਡਾਰੀ ਤੋਂ ਹਾਲ ਗੇਟ ਤੱਕ ਦੀ ਗੱਲ ਕਰਦੇ ਹਾਂ ਸਰ, ਅਤੇ ਗੋਲਡਨ ਗੇਟ ਤੋਂ ਸਰ ਮਾਲ ਆਫ ਦੀ ਅੰਮ੍ਰਿਤਸਰ ਤੱਕ, ਉਹ ਵੀ ਜਿਹੜੀਆਂ ਸੜਕਾਂ ਅੰਮ੍ਰਿਤਸਰ ਸਾਹਿਬ ਦੀਆਂ ਅਸੀਂ ਇਸ ਸਕੀਮ 'ਚ ਸ਼ਾਮਲ ਕੀਤੀਆਂ ਨੇ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਜਲੰਧਰ ਦੀ ਸਰ, ਜਲੰਧਰ 'ਚ ਐਚਐਮਬੀ ਰੋਡ ਮਕਸੂਦਾ ਚੌਂਕ ਤੋਂ ਜੇਲ੍ਹ ਚੌਂਕ ਤੱਕ ਸਰ, ਆਦਰਸ਼ ਨਗਰ ਰੋਡ ਜਿਹੜੀ ਆ ਅਤੇ ਟਾਂਡਾ ਰੋਡ ਜਿਹੜੀ ਆ ਜੇਲ੍ਹ ਚੌਂਕ ਤੋਂ ਪੁਰਾਣੇ ਸ਼ਹਿਰ ਰਾਹੀਂ ਪਠਾਨਕੋਟ ਰੋਡ, ਪਠਾਨਕੋਟ ਰੋਡ ਜਿਹੜੀ ਅੱਗੇ ਅੰਦਰੂਨੀ ਸ਼ਹਿਰ ਦੇ ਪੁਰਾਣੀ ਸਬਜ਼ੀ ਮੰਡੀ ਚੌਂਕ ਤੋਂ ਪਠਾਨਕੋਟ ਚੌਂਕ ਤੱਕ, ਮਾਡਲ ਟਾਊਨ ਮੁੱਖ ਸੜਕ ਗੁਰੂ ਅਮਰਦਾਸ ਜੀ ਚੌਂਕ ਤੋਂ ਮਾਡਲ ਟਾਊਨ ਟੀ ਜੰਕਸ਼ਨ ਤੱਕ ਅਤੇ ਚੁਨਮੁਨ ਚੌਂਕ ਤੋਂ ਮਾਡਲ ਟਾਊਨ ਟੀ ਜੰਕਸ਼ਨ ਅਤੇ ਮਾਡਲ ਟਾਊਨ ਟੀ ਜੰਕਸ਼ਨ ਤੋਂ ਸਵਾਨੀ ਪਾਰਕ ਵਿ- ਨਿਕਾਸ ਤੱਕ ਸਰ, ਨਕੋਦਰ ਜਲੰਧਰ ਰੋਡ ਤੇ ਬਡਾਲਾ ਚੌਂਕ ਤੋਂ ਨਕੋਦਰ ਚੌਂਕ ਤੱਕ ਸਰ, ਇਹ ਸੜਕਾਂ ਨੇ ਉਹ ਅਸੀਂ ਜਲੰਧਰ ਦੀਆਂ ਸ਼ਾਮਲ ਕੀਤੀਆਂ ਨੇ। ਇਸ ਤੋਂ ਇਲਾਵਾ ਸਰ, ਐਰੋ ਸਿਟੀ ਰੋਡ ਜਿਹੜੀ ਹੈ, ਜੇ ਮੋਹਾਲੀ ਦੀ ਗੱਲ ਕਰੀਏ, ਐਰੋ ਸਿਟੀ ਰੋਡ ਜਿਹੜੀ ਹੈ ਛੱਤਬੀੜ ਚਿੜੀਆ ਘਰ ਬੱਸ ਸਟੈਂਡ ਰੋਡ ਮੋਹਾਲੀ ਤੋਂ ਏਅਰਪੋਰਟ ਚੌਂਕ ਤੋਂ ਸੈਕਟਰ ਅਠਾਸਠ ਚੌਂਕ ਤੱਕ sir, I T I city road Mohali airport ਚੌਂਕ ਤੋਂ IT city ਚੌਂਕ ਤੱਕ, ਇਹ ਅਸੀਂ ਮੋਹਾਲੀ ਦੀਆਂ ਸੜਕਾਂ ਜਿਹੜੀਆਂ ਨੇ ਉਹ ਸ਼ਾਮਲ ਕੀਤੀਆਂ ਨੇ। ਅਸੀਂ ਸਰ, ਸਪੀਕਰ ਸਾਹਿਬ, ਇਹਨਾਂ ਸੜਕਾਂ ਨੂੰ ਜਿਹੜਾ ਇੰਟਰਨੈਸ਼ਨਲ ਸਟੈਂਡਰਡ ਅਨੁਸਾਰ ਡਿਜ਼ਾਈਨ ਕਰਨ ਲਈ ਪੰਜਾਬ ਅਤੇ ਭਾਰਤ ਦੇ ਚੋਟੀ ਦੇ ਆਰਕੀਟੈਕਚਰਾਂ ਨੂੰ ਸ਼ਾਮਲ ਕਰਾਂਗੇ ਅਤੇ ਬਾਅਦ ਵਿੱਚ ਕੰਟਰੈਕਟਰ ਨੂੰ ਨਿਯੁਕਤ ਕਰਾਂਗੇ। ਦਸ ਸਾਲ ਦੀ ਮਿਆਦ ਲਈ ਇਹਨਾਂ ਸੜਕਾਂ ਦਾ ਨਿਰਮਾਣ ਅਤੇ ਸਾਂਭ ਸੰਭਾਲ ਵੀ ਕਰਨਗੇ। ਇਸ ਯੋਜਨਾ ਦੇ ਤਹਿਤ ਹਰੇਕ ਸੜਕ ਲਈ ਚਾਰ ਜਿਹੜੇ ਮੁੱਖ ਕਾਰਜ ਹਰੇਕ ਸੜਕ ਲਈ ਕੀਤੇ ਜਾਣਗੇ ਸਰ। ਪਹਿਲਾ ਪਹਿਲਾ ਕੰਮ ਹੈ ਸਰ, ਲੇਨ ਦੀ ਯੂਨੀਫਾਰਮ ਚੌੜਾਈ ਨੂੰ ਯਕੀਨੀ ਬਣਾਉਣਾ ਅਤੇ ਟ੍ਰੈਫਿਕ ਦੀਆਂ ਰੁਕਾਵਟਾਂ ਨੂੰ ਦੂਰ ਕਰਨ ਲਈ ਸੜਕ ਦੀ ਮੁੜ ਤੋਂ ਰੂਪਰੇਖਾ ਤਿਆਰ ਕਰਕੇ ਦੁਬਾਰਾ ਬਣਾਇਆ ਜਾਵੇਗਾ। ਰਾਸ਼ਟਰੀ ਮਾਪਦੰਡਾਂ ਦੇ ਅਨੁਸਾਰ ਉਹਨਾਂ ਤੇ ਸਹੀ ਲੇਨ ਮਾਰਕਿੰਗ ਕੀਤੀ ਜਾਵੇਗੀ ਅਤੇ ਅਸੀਂ ਇਹ ਯਕੀਨੀ ਬਣਾਵਾਂਗੇ ਕਿ ਹਰੇਕ ਤਿੰਨ ਮਹੀਨਿਆਂ ਵਿੱਚ ਉਹਨਾਂ ਉੱਤੇ ਦੁਬਾਰਾ ਜਿਹੜਾ ਉਹ ਪੇਂਟ ਕੀਤਾ ਜਾਵੇ। ਦੂਜਾ ਸਰ, ਅਸੀਂ ਰੁਕਾਵਟ ਮੁਕਤ, ਸਰਵ ਵਿਆਪਕ, ਪਹੁੰਚਯੋਗ ਅਤੇ ਸੋਹਣੇ ਫੁੱਟਪਾਥ ਜਿਹੜੇ ਬਣਾਵਾਂਗੇ ਤਾਂ ਜੋ ਪੈਦਲ ਚੱਲਣ ਵਾਲਿਆਂ ਦੀਆਂ ਜ਼ਰੂਰਤਾਂ ਦਾ ਧਿਆਨ ਰੱਖਿਆ ਜਾ ਸਕੇ। ਸੜਕਾਂ ਦੇ ਵਿਚਕਾਰਲੀਆਂ ਪੱਟੀਆਂ ਦੀ ਵੀ ਮੁਰੰਮਤ ਕੀਤੀ ਜਾਵੇਗੀ। ਹਰੇਕ ਸੜਕ ਵਿੱਚ ਫੁੱਟਪਾਥਾਂ ਦੇ ਵਿਚਕਾਰਲੀਆਂ ਪੱਟੀਆਂ ਨੂੰ ਵਿਸ਼ਵ ਪੱਧਰੀ ਦਿੱਖ ਦੇਣ ਅਤੇ ਇਹ ਯਕੀਨੀ ਬਣਾਉਣ ਲਈ ਕਿ ਸੜਕਾਂ ਤੇ ਧੂੜ ਅਤੇ ਹਵਾ ਪ੍ਰਦੂਸ਼ਣ ਦਾ ਕਾਰਨ ਬਣਨ ਵਿੱਚ ਵਾਲੇ ਟੋਏ ਨਾ ਹੋਣ ਵਾਸਤੇ ਸਰ, ਅਨੁਕੂਲਿਤ ਲੈਂਡਸਕੇਪਿੰਗ ਜਿਹੜੀ ਆ ਬਾਗਬਾਨੀ ਯੋਜਨਾ ਤਿਆਰ ਕੀਤੀ ਜਾਵੇਗੀ।